ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਆਏ ਆ। ਅੱਜ ਦੋਸਤੋ ਟੋਟਲ ਨਗ ਆਪਾਂ ਤੁਹਾਨੂੰ ਪੰਜ ਦਿਖਾਉਣੇ ਆ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਚਾਰ ਮੱਝਾਂ ਇੱਕ ਵੈੜ ਦਿਖਾਵਾਂਗੇ। ਬਹੁਤ ਖੂਬਸੂਰਤ ਚੰਗੇ ਪਸ਼ੂ ਆ, ਸਾਰੇ ਸੂਏ ਸਵਾਏ ਆ ਜੀ, ਠੀਕ ਹੈ ਜੀ। ਤੇ ਬਾਕੀ ਪੂਰਾ ਰਿਕਾਰਡ, ਪੂਰੀ ਡਿਟੇਲ ਤੁਹਾਨੂੰ ਮਿਲੂਗੀ, ਕਿੰਨਾ ਕਿੰਨਾ ਮਿਲਕ, ਕੀ ਰੇਟ ਪੜਤਾ ਰਹੂਗਾ। ਸੋ ਬੱਚੇ ਪ੍ਰੋਪਰ ਨਾਲ ਆ ਸਾਰੇ ਪਸ਼ੂਆਂ ਦੇ। ਇੱਕ ਵੈੜ ਆ ਗਈ ਹੈ ਬਹੁਤ ਖੂਬਸੂਰਤ, ਠੀਕ ਹੈ ਜੀ। ਵੈੜ ਕਾਹਦੀ ਹੈ? ਮੱਝ ਹੀ ਹੈ, ਠੀਕ ਹੈ ਜੀ। ਬਾਕੀ ਹੁਣ ਕਿੰਨਾ ਕਿੰਨਾ ਦੁੱਧ ਇਹਨਾਂ ਦੇ ਥੱਲੇ ਹਾਜ਼ਰ ਆ, ਉਹ ਆਪਾਂ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਜੋੜ ਸਿੰਘ ਵਾਲੀ ਵਿਜ਼ਿਟ ਕਰਨੀ ਹੈ ਕਿਸੇ ਭਰਾ ਨੇ, ਹਰੀਕੇ ਪੱਤਨ ਤੋਂ ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਹੈ ਸਾਰੀ। ਸੰਗਵਾ ਥਾਣੀ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ, ਸੈਦੋ ਪਿੰਡ ਤੇ ਬਾਅਦ ਵਿੱਚ ਪਿੰਡ ਜੋੜ ਸਿੰਘ ਵਾਲਾ। ਵੱਡੇ ਸਭਰਾ ਥਾਣੀ ਵੀ ਆ ਸਕਦੇ ਜੇ, ਠੀਕ ਹੈ ਜੀ। ਪੱਟੀ ਮੋੜ ਵੀ ਤਕਰੀਬਨ ਇੱਥੋਂ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਆ। ਪੂਰੀ ਗੱਲਬਾਤ ਕਰਾਂਗੇ ਵੀਰ ਹਰਵੇਲ ਦੇ ਨਾਲ। ਸੋ ਤਰੀਕ ਅੱਜ ਤੁਸੀਂ ਨੋਟ ਕਰ ਲਓ ਸਤਾਰਾਂ ਫਰਵਰੀ ਤੇ ਸਮਾਂ ਕੋਈ ਮਾਰਨਿੰਗ ਦੇ ਕੋਈ ਸਾਢੇ ਕੁ ਨੌ, ਦਸ, ਪੌਣੇ ਦਸ, ਦਸ ਕੁ ਵਜੇ ਦਾ ਸਮਾਂ ਹੈ, ਠੀਕ ਹੈ ਜੀ। ਸੋ ਸਾਰਾ ਮਾਲ, ਸਾਰੇ ਪਸ਼ੂ ਸੂਏ ਸਵਾਏ ਆ। ਪੂਰੀ ਗੱਲਬਾਤ ਕਰਦੇ ਆ ਵੀਰ ਹਰਵੇਲ ਸਿੰਘ ਦੇ ਨਾਲ, ਪੁੱਛ ਲਵਾਂਗੇ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸੋ ਸਾਰੇ ਸੂਏ ਪਸ਼ੂ ਆ ਤੇ ਇਸ ਕਰਕੇ ਆਪਾਂ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ ਵੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਵੀ ਬਣਦਾ, ਆਪਣਾ ਹੱਕ ਸਮਝ ਕੇ ਇੱਥੇ ਆਣ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਰਾਜ ਸਾਹਿਬ, ਠੀਕ ਠਾਕ ਜੀ?
ਬਹੁਤ ਵਧੀਆ ਭਾਜੀ ਹਰਵੇਲ, ਠੀਕ ਹੈ ਜੀ?
ਵਧੀਆ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Facebook, Instagram ਤੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰੇ?
ਬਹੁਤ ਵਧੀਆ ਹਰਵੇਲ ਸਿੰਘ।
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ।
ਅੱਛਾ ਹਰਵੇਲ, ਮਾਲ ਵੀਰੇ ਅੱਜ ਤਕਰੀਬਨ ਪੰਜ ਕੁ ਪਸ਼ੂ ਆਪਣੇ ਕੋਲ ਵਿਕਾਊ ਆ।
ਸੰਧੂ ਸਾਹਿਬ ਅੱਜ ਪੰਜ ਨੇ ਆਪਣੇ ਕੋਲ ਟੋਟਲ, ਪੰਜੇ ਸੂਈਆਂ ਸਵਾਈਆਂ ਤੇ ਪੰਜੇ ਇੱਕ ਦੂਜੀ ਤੋਂ ਚੰਗੀਆਂ ਹੈ ਤਾਂ ਸਾਰੀਆਂ ਚੰਗੀਆਂ, ਪਰ ਕਹਿੰਦੇ ਵੀ ਕਿਤੇ ਨਾ ਕਿਤੇ ਜਿਹੜਾ ਡਿਫਰੈਂਟ ਹੁੰਦਾ ਵਾ।
ਆ ਠੀਕ ਆ। ਆ ਹਾਂ, ਮੱਝਾਂ ਵੱਡੀਆਂ, ਕੋਈ ਛੋਟੀ ਨਹੀਂ, ਕੱਦ ਕੁੱਦ ਚੰਗੇ।
ਤਾਂ ਸਾਰੀਆਂ ਪੰਜੇ ਗਾਂ ਵੀ ਵੱਡੀ, ਮੱਝਾਂ ਵੀ ਵੱਡੀਆਂ, ਤਾਂ ਰੇਟ ਜਿਵੇਂ ਦਾ ਚਲੋ ਪਸ਼ੂ ਉਵੇਂ ਦਾ ਰੇਟ ਜਿਹੜਾ ਰਹਿਣ ਵਾਲਾ।
ਹਾਂ ਬਿਲਕੁਲ। ਹਰਵੇਲ, ਰੇਟ ਫਿਰ ਅੱਜ ਉਹੀ ਕਰਕੇ ਦੇ ਦਈਏ ਵੀ ਬਸ ਪਤਲੀ ਜਿਹੀ ਕਮਾਈ ਕਰਕੇ ਤੁਸੀਂ ਮਾਲ ਦਿੱਤੀ ਆ।
ਬਿਲਕੁਲ ਲੈ ਦੇ ਹੋਣਗੇ। ਮੱਝਾਂ ਤੇ ਝਾਤ ਮਰਾ ਦਿਓ ਇੱਕ ਵਾਰੀ, ਕੋਈ ਵੀ ਲੱਖ ਤੋਂ ਬਾਹਰ ਰੇਟ ਨਹੀਂ ਹੋਊ ਕਿਸੇ ਦਾ ਵੀ।
ਠੀਕ ਆ ਜੀ।
ਠੀਕ ਹੈ ਜੀ, ਕੋਈ ਇੱਕ ਦਸ ਨਹੀਂ, ਕੋਈ ਪੰਦਰਾਂ ਨਹੀਂ, ਕੋਈ ਪੰਜ ਨਹੀਂ, ਕੋਈ ਵੀਹ ਨਹੀਂ, ਕੋਈ ਪੰਜੀ ਨਹੀਂ।
ਲਓ ਵੀ ਕਰੋ ਚੈੱਕ, ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਜਿਹੜੀਆਂ ਲੱਖ ਸਵਾ ਲੱਖ ਵਾਲੀਆਂ ਵਰਗਾ ਹੀ ਹੋਊਗਾ।
ਲਓ ਵੀ ਦੋਸਤੋ, ਕੱਲੇ ਕੱਲੇ ਨਗ ਦੀ ਡਿਟੇਲ ਮਿਲੂਗੀ ਤੁਹਾਨੂੰ, ਐਂਡ ਤੱਕ ਤੁਸੀਂ ਜੁੜੇ ਰਹੋ, ਠੀਕ ਹੈ ਜੀ। ਵੀਡੀਓ ਦੇ ਨਾਲ ਸ਼ੁਰੂਆਤ ਕਰ ਲੈਂਦੇ ਆ। ਪਹਿਲੇ ਨੰਬਰ ਤੋਂ ਆਪਾਂ ਇੱਕ ਝੋਟੀ ਤੁਹਾਨੂੰ ਦਿਖਾ ਦਿੰਦੇ ਆ। ਹਰਵੇਲ, ਕੀ ਇਹਦਾ ਵੇਰਵਾ?
ਅਹ ਸੰਧੂ ਸਾਹਿਬ ਇਹਨੂੰ ਸੂਈ ਨੂੰ ਕੋਈ ਮਹੀਨਾ ਹੋਊ ਲਮਸਮ।
ਅੱਛਾ
ਠੀਕ ਹੈ ਜੀ, ਤੇ ਦੁੱਧ ਇਹਦੇ ਥੱਲੇ ਜਿਹੜਾ ਇਸ ਟਾਈਮ ਆ, ਵੈਸੇ ਘਰ ਵਾਲੇ ਤਾਂ ਗਿਆਰਾਂ ਦੇ, ਆਪਾਂ ਨੌ ਦਸ ਕਿਲੋ ਕਹਿ ਕੇ ਦੇਵਾਂਗੇ।
ਠੀਕ ਹੈ ਬਈ।
ਜਿੰਨਾ ਤੋਂ ਆਪਾਂ ਖਰੀਦੀ ਆ, ਕਹਿੰਦੇ ਵੀ ਨੌ ਦਸ ਕਿਲੋ ਜਿਹੜਾ ਆਪਾਂ ਕਵਾਂਗੇ ਗਿਆਰਾਂ ਕਿਲੋ ਉਹਨਾਂ ਦੇ ਮੁਤਾਬਕ ਸੀਗਾ।
ਹਾਂ ਠੀਕ ਆ।
ਤੇ ਬਾਕੀ ਚੰਗੇ ਵੱਡੇ ਢਾਂਚੇ ਦੇ ਵਿੱਚ ਆ, ਪੂਰੀ ਮੋਹਰਾ ਬਿਲਕੁਲ ਹਰਿਆਣੇ ਵਾਲੀ ਝੋਟੀ ਆ, ਤੀਜੇ ਸੂਏ ਦੇ ਵਿੱਚ ਆ, ਕੱਦ ਕਾਠ ਬਹੁਤ ਜ਼ਿਆਦਾ, ਪੁੱਠਾ ਚੰਗਾ।
ਹਾਂ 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 ਠੀਕ ਆ। ਲਓ ਵੀ ਹੈ ਦੋਸਤੋ ਸਿੰਗਲ ਹੱਡੀ, ਬਿਲਕੁਲ ਪਤਲੇ ਪਿੰਡੇ ਦੀ ਆ। ਅੱਜ ਮਤਲਬ ਕਿ ਹੈ ਦਸ ਹਜ਼ਾਰ ਦਸ ਹਜ਼ਾਰ ਕੋਈ ਮੰਨ ਲਏ, ਪਰ ਦਿਨ ਕਿੰਨੇ ਹੋ ਗਏ ਸੂਈ?
ਆਪਾਂ ਆਪਾਂ ਸੰਧੂ ਸਾਹਿਬ ਨੌ ਦਸ ਤੇ ਹੀ ਦੇਵਾਂਗੇ, ਨੌ ਵੀ ਦੇ ਸਕਦੀ, ਦਸ ਵੀ।
ਹਾਂ ਫਿਰ
ਬਾਕੀ ਇੰਨਾ ਕੁ ਮੈਂ ਜ਼ਰੂਰ ਕਹਿ ਦੂੰਗਾ, ਕਿ ਸਾਂਭ ਸੰਭਾਲ ਨਹੀਂ ਇੰਨੀ ਆਈ।
ਹਾਂ
ਇਹ ਚਾਰੇ ਪਸ਼ੂ ਇੰਨੀ ਸਾਂਭ ਸੰਭਾਲ ਤੋਂ ਨਹੀਂ ਆਏ, ਕਿਉਂਕਿ ਇਹਨਾਂ ਦੇ ਪਸ਼ੂ ਜਦੋਂ ਸੰਧੂ ਸਾਹਿਬ ਅਸੀਂ ਪਸ਼ੂ ਲੈਣਾ ਹੁੰਦਾ, ਖਾਸ ਕਰਕੇ ਚਲੋ ਆਪੋ ਆਪਣੀ ਵਪਾਰੀ ਦੀ ਆਦਤ ਹੁੰਦੀ ਆ, ਆਪਾਂ ਤਾਂ ਸੰਧੂ ਸਾਹਿਬ ਫੋਸ ਜ਼ਰੂਰ ਦੇਖਣਾ ਹੁੰਦਾ ਕਿ ਕਿੰਨਾ ਕੁ ਵੰਡ ਆ।
ਹਾਂ, ਠੀਕ ਆ ਜੀ। ਦਿਨ ਕਿੰਨੇ ਹੋ ਗਏ ਹਰਵੇਲ ਸੂਈ ਨੂੰ? ਹਾਂ ਹਾਂ ਹਾਂ,
ਠੀਕ ਹੈ, ਬਿਲਕੁਲ ਸੁੱਕੇ ਫੋਸਾਂ ਦੇ ਵਿੱਚ ਨੇ।
ਬਿਲਕੁਲ। ਅੱਛਾ, ਇਹਨੂੰ ਦਿਨ ਕਿੰਨੇ ਹੋ ਗਏ ਹਰਵੇਲ ਸੂਈ ਨੂੰ?
ਅਹ ਸੰਧੂ ਸਾਹਿਬ ਇਹਨੂੰ ਮਹੀਨੇ ਦੇ ਲਮਸਮ ਤੁਸੀਂ ਮੰਨੋ।
ਲਓ ਜੀ, ਇੱਕ ਮਹੀਨੇ ਦੇ ਲਾਗੇ ਤੱਕ ਜਿਹੜਾ ਸਮਾਂ ਹੋ ਗਿਆ, ਠੀਕ ਆ ਜੀ।
ਚਵਾਈ ਇੱਕ ਨੰਬਰ ਆ, ਚਵਾਈ ਇੱਕ ਨੰਬਰ,
ਇੱਧਰ ਤੈਨੂੰ ਲੰਮਾ ਤੋਰ ਦੀ ਹਰਵੇਲ। ਆਹ ਫੇਸ ਕੁਆਲਿਟੀ ਹੈ ਮੂੰਹ ਮੱਥੇ ਤੋਂ, ਠੀਕ ਆ ਜੀ। ਸਿੰਗ ਸੁੰਗ ਤੁਸੀਂ ਦੇਖ ਲਿਆ ਪ੍ਰੋਪਰ। ਤੇ ਨੌ ਦਸ ਨੌ ਦਸ ਕਿਲੋ ਦੁੱਧ ਮੰਨ ਕੇ ਕੋਈ ਸੌਦਾ ਕਰ ਲਵੇ, ਠੀਕ ਆ ਜੀ।
ਵੱਡੇ ਢਾਂਚੇ ਦਾ
ਤੇ ਕੱਦ ਵੱਡਾ, ਆਮ ਨਾਰਮਲ ਇਸੇ ਹਾਈਟ ਦੇ ਵਿੱਚ ਆਪਾਂ ਮੱਝਾਂ ਦੇਖਦੇ ਆ, ਕੱਦ ਵਧੀਆ ਵੱਡਾ ਪਤਲੇ ਪਿੰਡੇ ਦੇ ਵਿੱਚ। ਤੇ ਚਵਾਈ ਚ ਵੀ ਲੱਗੀ ਪੋਲੀ ਫਿਰ ਵਧੀਆ,
ਚਵਾਈ ਸੰਧੂ ਸਾਹਿਬ ਭਰਾ ਬਿਲਕੁਲ ਇੱਕ ਨੰਬਰ ਚੌਂ ਪਸ਼ੂਆਂ ਦਾ ਹੀ।
ਠੀਕ ਹੈ।
ਠੀਕ ਹੈ ਜੀ। ਚੋਣ ਮੇਰਾ ਪਸ਼ੂ ਸੰਧੂ ਸਾਹਿਬ ਮਾੜਾ ਨਹੀਂ ਨਿਕਲੂਗਾ, ਥਣ ਨਹੀਂ ਵੱਧ ਘੱਟ ਨਿਕਲੂਗਾ।
ਲਓ, ਹਾਂ
ਕਰੜਾ ਡੰਗਰ ਕਦੇ ਸੰਧੂ ਸਾਹਿਬ ਆਪਾਂ ਖਰੀਦਿਆ ਨਹੀਂ।
ਹਾਂ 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 ਹਾਂ
ਉਹਨੇ ਕਿਹਾ ਭੁੰਜੇ ਸੌਣਾ ਤੇ ਪਰੇ ਕਿਉਂ ਖਵਾਉਣਾ, ਪੈਸੇ ਦੇ ਕੇ ਲੈਣੀ ਆ। ਠੀਕ ਆ, ਆਪਾਂ ਪੈਸੇ ਲਾਉਣੇ ਤੇ ਕਰੜਾ ਡੰਗਰ ਕਿਉਂ ਲੈਣਾ, ਇੱਥੋਂ ਨਹੀਂ ਤਾਂ ਉੱਥੋਂ ਮਿਲ ਜੂ।
ਹਾਂ, ਕਿਉਂ ਲੈਣਾ ਬਸ।
ਠੀਕ ਹੈ, ਇਸ ਕਰਕੇ ਪਸ਼ੂ ਆਪਾਂ ਹਮੇਸ਼ਾ ਹੀ ਪੋਲਾ ਲਈਦਾ।
ਇਹਦਾ ਬੱਚਾ ਕਿਹੜਾ?
ਬੱਚਾ ਕੱਟੀ ਆ ਕੱਟਾ ਸੌਰੀ,
ਲਓ ਜੀ, ਇਹ ਕੱਟਾ ਜੇ ਮਗਰ, ਠੀਕ ਆ ਜੀ। ਮਹੀਨੇ ਦੇ ਅੰਦਰ ਬਾਹਰ ਹੀ ਸਮਾਂ।
ਮਹੀਨੇ ਦੇ ਅੰਦਰ ਬਾਹਰ।
ਲਓ ਜੀ, ਇਹ ਕੱਟਾ ਜੇ, ਠੀਕ ਆ, ਮਗਰ ਮੇਲ। ਤੇ ਜਿੰਨਾ ਦੁੱਧ ਤੁਹਾਨੂੰ ਦੱਸਿਆ, ਠੀਕ ਆ ਜੀ।
ਬਾਕੀ ਸਰਦਾਰ ਜੀ ਗੱਲਾਂ ਏਦਾਂ ਵਾ ਵੀ ਥੋੜੇ ਪਸ਼ੂ ਨਵੀਂ ਜਗ੍ਹਾ ਆਏ ਕਰਕੇ ਥੋੜਾ ਜਿਹਾ ਰੱਜੇ ਪੁੱਜੇ ਘੱਟ ਆ।
ਹਾਂ,
ਦੋ ਚਾਰ ਦਿਨ ਜਦੋਂ ਪਸ਼ੂ ਦਾ ਘਰ ਬਣਦਾ ਆਪਣੇ ਆਪ ਸੈੱਟ ਹੋ ਜਾਂਦਾ ਤੇ ਵਾਪਸ ਜਿੰਨਾ ਪਸ਼ੂ ਦਾ ਦੁੱਧ ਚੋਇਆ ਹੁੰਦਾ ਪਿਛਲੇ ਘਰੋਂ ਉਸੇ ਰੂਟੀਨ ਤੇ ਚਲੇ ਜਾਂਦਾ।
ਠੀਕ ਆ, ਬਿਲਕੁਲ ਜੀ, ਠੀਕ ਆ। ਹਰਵੇਲ ਕੀ ਡਿਮਾਂਡ ਇਹਦੀ ਕਰਤੀ ਆ, ਦੇਣੀ ਕਿੰਨੇ ਦੀ ਆ?
ਡਿਮਾਂਡ ਇਹਦੀ ਸਾਢੇ ਅਠੱਤਰ ਹਜ਼ਾਰ ਰੁਪਇਆ, ਉਹ ਚੋਂ ਮਾਨਤਾਨ ਕਰਾਂਗੇ।
ਠੀਕ ਆ ਬਾਈ। ਲਓ ਵੀ ਸਾਢੇ ਅਠੱਤਰ ਹਜ਼ਾਰ ਵਿੱਚੋਂ ਛੋਟ ਛੱਪਾ ਮਾਨਤਾਨ, ਠੀਕ ਆ।
ਬਿਲਕੁਲ
ਸੋ ਇਹ ਜਿਹੜੀ ਤੁਹਾਨੂੰ ਝੋਟੀ ਮਿਲ ਜੂਗੀ, ਦੂਜੇ ਸੂਏ ਝੋਟੀ ਆ, ਠੀਕ ਆ। ਅੱਗੇ ਹਰਵੇਲ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਆਹ ਝੋਟੀ ਆ ਗਈ,
ਸੰਧੂ ਸਾਹਿਬ ਇਹ ਵੀ ਝੋਟੀ ਹਰਿਆਣੇ ਦੀ ਆ, ਪਿੱਛੇ ਕੱਟੀ ਆਈ ਸੀ ਜਿਹੜੇ ਸੱਜਣ ਤੋਂ ਆਪਾਂ ਲਈ ਆ, ਤੇ ਬਹੁਤ ਸੋਹਣੀ ਆ, ਕੂਲੀ ਆ ਕੱਟੀ, ਪਹਿਲੇ ਸੂਏ ਦੇ ਵਿੱਚ ਆ, ਚਾਹੇ ਕੋਈ ਦੂਜੇ 'ਚ ਮੰਨ ਲੇ।
ਠੀਕ ਆ। ਆ ਹਾਂ, ਠੀਕ ਹੈ,
ਬਾਕੀ ਇਹਦੇ ਪਿੱਛੇ ਬੱਚਾ ਹੈ ਨਹੀਂ।
ਠੀਕ ਹੈ, ਹਾਂ,
ਦੁੱਧ ਇਹਦੇ ਥੱਲੇ ਸਾਢੇ ਅੱਠ ਕਿਲੋ, ਸੂਈ ਨੂੰ ਇਹਨੂੰ ਸੰਧੂ ਸਾਹਿਬ ਕੋਈ ਦੋ ਢਾਈ ਮਹੀਨੇ ਦਾ ਸਮਾਂ ਹੋਊਗਾ, ਤੇ ਵੀਹਾਂ ਦਿਨਾਂ ਦੀ ਇਹ ਗੱਭਣ ਵੀ ਆ ਤੇ ਨਿਕਲੂਗੀ ਵੀ ਗਰੰਟੀ ਨਾਲ।
ਠੀਕ ਹੈ, ਠੀਕ ਆ, ਹਾਂ
ਜਿਹੜੇ ਹਿਸਾਬ ਨਾਲ ਉਹਨਾਂ ਨੇ ਆਪਾਂ ਜਿਹੜੇ ਸੱਜਣ ਇਹਨਾਂ ਤੋਂ ਲਿਆ, ਬਿਲਕੁਲ ਪਾਣੀ ਮਾਰ ਕੇ, ਸਾਫ਼ ਪਾਣੀ ਮਾਰ ਕੇ ਜਿਹੜੀ ਇਹ ਹੀਟ ਚ ਆਈ ਸੀ, ਤੇ ਦੋ ਢਾਈ ਮਹੀਨੇ ਦਾ ਸਮਾਂ ਤੇ ਵੀਹ ਦਿਨ ਦੀ ਗੱਭਣ ਵੀ ਆ ਤੇ ਨਿਕਲੂਗੀ ਵੀ।
ਹਾਂ ਹਾਂ, ਠੀਕ ਬਈ, ਢਾਈ ਕੁ ਮਹੀਨੇ ਹੋ ਗਏ ਸੂਈ ਨੂੰ, ਠੀਕ ਹੈ ਬਾਈ, ਠੀਕ ਆ।
ਤੇ ਚਵਾ ਇੰਨਾ ਕੁ ਚੰਗਾ ਲੱਗਾ ਲੋੜ ਤੋਂ ਵੱਧ, ਬਹੁਤ ਵਧੀਆ।
ਪੋਲੀ ਚ ਬਾਈ?
ਥਣ ਭਾਵੇਂ ਬੇਸ਼ੱਕ ਗੋਲ ਅੱਗੋਂ, ਆਮ ਵਪਾਰੀ ਭਰਾਵਾਂ ਦੇ ਜਿਹੜੇ ਪਾਰਖੂ ਵੀਰ ਆ ਉਹਨਾਂ ਦੀ ਸੋਚ ਦੇ ਮੁਤਾਬਕ ਹੁੰਦਾ ਕਿ ਜੇ ਅੱਗੋਂ ਥਣ ਗੋਲ ਆ ਤਾਂ ਸ਼ਾਇਦ ਕਿਤੇ ਨਾ ਕਿਤੇ ਉਹ ਕਰੜਾ ਹੁੰਦਾ, ਪਰ ਬਹੁਤ ਪੋਲਾ,
ਹਾਂ ਹੂੰ ਹੂੰ, ਠੀਕ ਆ। ਲਓ ਵੀ ਇੱਕ ਵਾਰੀ ਸ਼ਕੀਨੀ ਚੈੱਕ ਕਰਾ ਦਈਏ ਤੁਹਾਨੂੰ, ਬਿਲਕੁਲ ਛੋਟੀ ਸਿੰਗੀ ਆ, ਛੋਟੀ ਸਿੰਗੀ ਆ, ਬਿਊਟੀ ਕਰੋ ਚੈੱਕ, ਠੀਕ ਆ ਜੀ।
ਬਿਊਟੀ ਬਹੁਤ ਜ਼ਿਆਦੇ। ਚੰਗਾ ਕੱਦ ਕਾਠ ਆ,
ਬਿਲਕੁਲ ਪਤਲਾ ਫੇਸ, ਪਤਲੀ ਗਰਦਨ, ਛੋਟਾ ਸਿੰਗ ਬਿਲਕੁਲ, ਕੱਦ ਵੱਡਾ।
ਆਉਣ ਵਾਲੇ ਸਮੇਂ ਦੇ ਵਿੱਚ ਵੀ ਲਾਹੇਵੰਦ ਰਹੂਗੀ।
ਦੁੱਧ ਹਰਵੇਲ ਸਹੀ ਸੱਤ ਕਿਲੋ ਕਿ ਛੇ?
ਅੱਠ ਕਿਲੋ, ਠੀਕ ਹੈ ਜੀ।
ਅੱਠ ਕਿਲੋ। ਹਾਂ
ਤੇ ਬਾਕੀ ਸੰਧੂ ਸਾਹਿਬ ਚਲੋ ਪਸ਼ੂ ਨਵੀਂ ਥਾਂ ਦਾ ਕਰਕੇ ਕੋਈ ਕਿਲੋ ਖੰਡ ਉਧਰ ਉਧਰ ਹੀ ਹੋ ਸਕਦਾ, ਬਾਕੀ ਜਦੋਂ ਇਹਦਾ ਰੇਟ ਆ ਉਹ ਬਹੁਤ ਜਾਇਜ਼ ਰਹਿਣ ਵਾਲਾ।
ਵਾਹ, ਮਿਲਦੀ ਫਿਰ ਇਹ ਪਹਾੜੇ ਤੇ ਹੁਣ।
ਸੰਧੂ ਸਾਹਿਬ ਇੱਕ ਦਿਨ ਵੀ ਕਈ ਵਾਰ ਪਸ਼ੂ ਕੀ ਹੁੰਦਾ ਅਗਲੇ ਘਰ ਜਾ ਕੇ ਇੱਕ ਅੱਧਾ ਡੰਗ ਟੀਕਾ ਲੈਂਦਾ, ਪਰ ਇਹ ਨਹੀਂ ਲਊਗੀ, ਠੰਡੀ ਸੀਲ ਪੂਰੀ,
ਹਾਂ ਠੀਕ ਆ। ਲਓ ਵੀ ਠੀਕ ਆ ਜੀ, ਬਿਲਕੁਲ ਕੋਕਾ ਪੀਸ ਝੋਟੀ ਹੈ, ਠੀਕ ਆ ਜੀ। ਛੋਟੀ ਸਿੰਗੀ ਦੇ ਵਿੱਚ ਆ ਤੇ ਕੋਈ ਢਾਈ ਕੁ ਮਹੀਨੇ ਦੇ ਲਗਸਮ ਸਮਾਂ ਹੋ ਗਿਆ ਸੂਈ ਨੂੰ, ਬਗੈਰ ਬੱਚਿਓਂ ਆ ਤੇ ਪਹਾੜੇ ਤੇ ਮਿਲਦੀ। ਇਸੇ ਤਰ੍ਹਾਂ ਹੀ ਪਹਾੜੇ ਤੇ ਦੋ ਸੌ ਪਹਾੜਾ ਪਾਉਣਾ ਤੇ ਅੱਗੇ ਚੁਵਾਈ ਕਰ ਲਓਗੇ ਤੁਸੀਂ, ਠੀਕ ਆ ਜੀ।
ਬਿਊਟੀ ਬਹੁਤ ਜ਼ਿਆਦੀ ਝੋਟੀ ਦੀ।
ਚੋਣ ਚਾਣ ਚੰਗੀ ਆ, ਪੋਲੀ ਆ ਧਾਰ ਧੂਰ ਦੀ, ਉਹ ਤੁਹਾਨੂੰ ਵੀਡੀਓ ਦੇ ਵਿੱਚ ਹੀ ਆਪਾਂ ਦੱਸ ਦਿੱਤਾ, ਠੀਕ ਆ ਜੀ। ਕੋਈ ਭਰਾ ਆਨਲਾਈਨ ਮੰਗਾਉਂਦਾ, ਠੀਕ ਆ ਜੀ, ਚਾਹੇ ਇੱਥੇ ਆਣ ਕੇ ਤਸੱਲੀ ਕਰਦੇ ਹੋ।
ਬਾਕੀ ਸੰਧੂ ਸਾਹਿਬ ਕੋਈ ਆਨਲਾਈਨ ਵੀ ਸੌਦਾ ਕਰਦਾ, ਖਰਾ ਸੌਦਾ ਦੇਵਾਂ।
ਚੋਣ ਪੋਲੀ, ਠੀਕ ਹੈ ਜੀ। ਹਰਵੇਲੇ ਕਿੰਨੇ ਦੀ ਦੇ ਦਈਏ ਝੋਟੀ ਅੱਜ ਫਿਰ?
ਸੰਧੂ ਸਾਹਿਬ ਸਾਢੇ ਸਤਾਹਠ ਹਜ਼ਾਰ,
ਸਾਢੇ ਸਤਾਹਠ ਹਜ਼ਾਰ ਦੀ,
ਸ਼ੋਰ ਛੱਪਾ ਜ਼ਰੂਰ ਕਰਾਂਗੇ, ਘਰ ਆਏ ਸੱਜਣਾ ਦਾ ਮਾਨ ਤਾਨ, ਚਾਹੇ ਕੋਈ ਆਨਲਾਈਨ ਵੀ ਸੌਦਾ ਕਰਦਾ।
ਠੀਕ ਹੈ ਵੀ, ਠੀਕ ਹੈ। ਲਓ ਵੀ ਇਹ ਸਾਢੇ ਸਤਾਹਠ ਹਜ਼ਾਰ ਦੀ ਝੋਟੀ ਮਿਲ ਜੂਗੀ ਤੁਹਾਨੂੰ, ਠੀਕ ਆ। ਬਾਕੀ ਪ੍ਰੋਪਰ ਤੁਸੀਂ ਦੇਖ ਲਈ ਆ, ਝੋਟੀ ਚੰਗੀ ਆ, ਨਵਾਂ ਅੰਗ ਆ, ਠੀਕ ਆ।
ਸੰਧੂ ਸਾਹਿਬ ਇਹ ਵੀ ਝੋਟੀ ਜਿਹੜੀ ਆ ਇਹ ਵੀ ਬਿਲਕੁਲ ਕੋਕਾ ਪੀਸ ਆ, ਤੀਜੇ ਸੂਏ ਚ ਮੰਨ ਲਏ ਕੋਈ ਦੂਜੇ ਚ ਮੰਨ ਲਏ।
ਹਾਂ ਠੀਕ ਆ,
ਪਿੱਛੇ ਇਹਦੇ ਜਿਹੜਾ ਕੱਟਾ ਆ ਗਿਆ, ਠੀਕ ਆ, ਕੋਈ ਵੀਹ ਕੁ ਦਿਨ ਦਾ ਸਮਾਂ ਹੋਵੇ ਇਹਨੂੰ ਸੂਈ ਨੂੰ।
ਹਾਂ ਠੀਕ ਆ ਬਈ। ਲਓ ਵੀ ਮਗਰ ਕੱਟਾ, ਸੂਆ ਤੀਜਾ, ਠੀਕ ਆ ਜੀ। ਤੇ ਵੀਹ ਕੁ ਦਿਨ ਦਾ ਸਮਾਂ ਹੋ ਗਿਆ।
ਦੁੱਧ ਸੰਧੂ ਸਾਹਿਬ ਦੁੱਧ ਦਸ ਗਿਆਰਾਂ ਕਿਲੋ,
ਹਾਂ
ਦੁੱਧ ਦਸ ਗਿਆਰਾਂ ਕਿਲੋ, ਚੰਗੀ ਜੰਮੀ ਪਲੀ ਆ ਝੋਟੀ, ਬਹੁਤ ਜ਼ਿਆਦਾ ਕੱਦਕਾਰ ਬਹੁਤ ਜ਼ਿਆਦਾ।
ਹਾਂ ਵੀ ਵਜਨ ਲੋਡ ਬੜਾ ਹੈ, ਠੀਕ ਆ ਜੀ। ਸੋ ਫੁੱਲ ਵਜਨ ਲੋਡ।
ਸੰਧੂ ਸਾਹਿਬ ਇਹ ਡੇਅਰੀ ਦੇ ਪਰਪਜ਼ ਨੂੰ ਇਹੋ ਜਿਹੀਆਂ ਮੱਝਾਂ, ਚਾਹੇ ਜਿੰਨਾ ਸੱਜਣਾ ਦੀਆਂ ਡੇਅਰੀਆਂ, ਚਾਹੇ ਨਵੇਂ ਪਸ਼ੂ ਵੀ ਪਾਉਣੇ ਚਾਹੁੰਦੇ ਆ, ਤਾਂ ਬਿਲਕੁਲ ਸੰਧੂ ਸਾਹਿਬ ਇਹਦਾ ਰੇਟ ਜਿਹੜਾ ਉਹ ਵੀ ਜਾਇਜ਼ ਰੱਖਾਂਗੇ।
ਹਾਂ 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 ਹਾਂ
ਜੇ ਇਹਦੇ 'ਚ ਕਿਤੇ ਦੋਵੇਂ ਸਿੰਗ ਬਿਲਕੁਲ ਬਰਾਬਰ ਹੋ ਜਾਂਦੇ ਤਾਂ ਇਹ ਸਵਾ ਲੱਖ ਹੀ ਕਰਦੀ ਆ।
ਆਹ ਹਾਂ ਤੇ ਖੋਕ ਲੱਥਾ ਇਧਰੋਂ।
ਥੋੜਾ ਜਿਹਾ ਖੋਗ ਲੱਥਣ ਕਰਕੇ ਦੁੱਧ ਇਹਦੇ ਥੱਲੇ ਸੰਧੂ ਸਾਹਿਬ ਦਸ ਗਿਆਰਾਂ ਕਿਲੋ ਹੋਊਗਾ ਜਿਹੜਾ ਆਪਾਂ ਚਵਾ ਦੇਣਾ, ਚਵਾਉਣ ਵਾਲਾ ਦੁੱਧ।
ਹਾਂ ਆਹ ਨੈਟ ਜਿਹੜਾ ਚਵਾਉਣ ਵਾਲਾ ਦੁੱਧ ਦਸ ਗਿਆਰਾਂ। ਹੂੰ
ਤੇ ਬਾਕੀ ਉਹਨਾਂ ਦੇ ਘਰੇ ਜਿਹੜਾ ਤੇਰਾਂ ਚੌਦਾਂ ਆਪਾਂ ਚੋ ਕੇ ਲਿਆਏ ਆ।
ਲਓ ਵੀ ਬਾਕੀ ਦੋਸਤੋ ਚੱਡਾ ਵੇਖੋ ਤੁਸੀਂ, ਕਰਮ ਵਾਲੀ ਐਚ ਐਫ ਬੜਾ ਵਾਂਗੂ ਆ, ਠੀਕ ਆ ਜੀ।
ਤੇ ਬਿਲਕੁਲ ਭਲਵਾਨਾਂ ਵਾਲਾ ਤੋਰਾ ਇਹਦਾ, ਤੇ ਵੰਡ ਸਪੇਸ ਥਣਾ ਦੀ ਬਹੁਤ ਸੋਹਣੀ ਆ।
ਤੇ ਸੋਹਣਾ ਪਿੱਠ ਪੂੜਾ, ਸੋਹਣਾ ਪਿੱਠ ਪੂੜਾ ਤੇ ਚੋਣ ਚਵਾ ਭੂਰ ਛੱਟੇ ਤੋਂ ਰਹਿਤੀ ਆ।
ਮੈਂ ਕਹਿੰਦਾ ਸਾਰੀਆਂ ਰਹਿਤ, ਇੱਕ ਵੀ ਮਤਲਬ ਪਸ਼ੂ ਜਿਹੜਾ ਪੂਰ ਛੱਟੇ ਵਾਲਾ ਨਹੀਂ ਆ।
ਆਹ ਲਓ ਲਓ ਜੀ, ਕਰੀ ਚਲੋ ਚੈੱਕ, ਠੀਕ ਆ ਜੀ। ਥਣ ਬਹੁਤ ਸੋਹਣਾ, ਠੀਕ ਆ ਜੀ। ਜਿਵੇਂ ਕਿ ਨਾਰਮਲ ਪਹਿਲਾਂ ਝੋਟੀਆਂ ਦਾ ਆਪਾਂ ਥਣ ਵੇਖਦੇ, ਹੱਥੀ ਮੁੱਠੀ ਦਾ ਥਣ ਤੇ ਚੌੜਾ ਪਿੱਠ ਪੂੜਾ ਤੇ ਦਸ ਗਿਆਰਾਂ ਦਸ ਗਿਆਰਾਂ ਕਿਲੋ ਦੁੱਧ ਦੇ ਥੱਲੇ ਹਾਜ਼ਰ, ਅੱਜ ਵੀਹਾਂ ਦਿਨਾਂ ਦੀ ਸੂਈ,
ਬਹੁਤ ਸੋਹਣੀ ਝੋਟੀ ਆ। ਸੰਧੂ ਸਾਹਿਬ ਇਹਦੇ ਇੱਕੇ ਘਰੋਂ ਆਪਾਂ ਇਹ ਜੋੜਾ ਖਰੀਦਿਆ ਏ, ਇੱਕ ਪਰਲੀ ਤੇ ਇੱਕ ਇਹ ਜਿਹੜੀ ਦਿਖਾਵਾਂਗੇ ਲਾਸਟ ਤੇ, ਤੇ ਦੋਨਾਂ ਥੱਲੇ ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ ਸੀ।
ਠੀਕ ਆ ਬਈ। ਹਾਂ ਠੀਕ ਹੈ, ਠੀਕ ਹੈ ਜੀ।
ਚਲੋ ਆਪਣੇ ਕੋਲੇ ਆ ਕੇ ਥੋੜਾ ਜਿਹਾ ਪਸ਼ੂ ਨੇ ਬੈਕ ਮਾਰਦਾ ਵਾ, ਕਾਰਨ ਕਿ ਨਵੀਂ ਥਾਂ ਤੇ ਆਉਂਦਾ, ਕੁਝ ਜਗ੍ਹਾ ਦਾ ਫਰਕ ਪੈਂਦਾ, ਜਦੋਂ ਪਸ਼ੂ ਘਰ ਵੀ ਛੱਡਦਾ ਉਹਦੇ ਕਾਰਨ ਵੀ ਇਹ ਚੀਜ਼ਾਂ ਹੁੰਦੀਆਂ।
ਹੂੰ ਹੂੰ ਬਿਲਕੁਲ ਜੀ ਬਿਲਕੁਲ।
ਲਓ ਵੀ ਦੋਸਤੋ, ਬਹੁਤ ਸੋਹਣੇ ਪਿੱਠ ਪੁੜੇ ਦੇ ਵਿੱਚ ਇਹ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ, ਠੀਕ ਆ ਜੀ। ਬਾਕੀ ਸਭ ਹੀ ਆ, ਜਿੰਨੇ ਵੀ ਆ ਰਾਜੀ ਆ, ਕੋਈ ਲਿੱਸੀ ਫਿੱਕੀ ਨਹੀਂ, ਤੁਹਾਨੂੰ ਵੈਸੇ ਨਜ਼ਰ ਆ ਹੀ ਜਾਣਾ ਵੇਖ ਕੇ ਪਸ਼ੂ ਨੂੰ, ਠੀਕ ਆ।
ਸੰਧੂ ਸਾਹਿਬ,
ਚੌੜਾ ਪਿੱਠ ਪੁੜਾ ਕਰਮ ਵਾਲੀ ਦਾ।
ਬਹੁਤ ਸੋਹਣੀ ਝੋਟੀ ਆ, ਚੰਗਾ ਜਿਹੜਾ ਇਹਨੂੰ ਜਿਹੜਾ ਬਾਡੀ ਇਹਦਾ ਸਾਹਮਣੇ ਵਾਲਾ ਕੱਟਾ ਆ, ਨਹੀਂ ਆ ਆ ਆ ਵਾ ਆ ਜਿਹੜਾ, ਹਾਂਜੀ।
ਇਹਦਾ ਬੱਚਾ ਰੋਲ ਕਿੱਥੇ ਆ? ਕੱਟਾ ਹੀ ਆ ਮਗਰ ਦੇ ਵੀ? ਆਹ ਬੱਚਾ। ਲਓ ਜੀ, ਆਹ ਬੱਚਾ ਜੀ, ਠੀਕ ਆ ਜੀ। ਵੀਹਾਂ ਕੁ ਦਿਨਾਂ ਦਾ ਬੱਚਾ ਕੋਈ ਵੀਰ ਮੰਨ ਲੈ, ਠੀਕ ਆ ਜੀ। ਆਹ ਬੱਚਾ, ਸੋ ਵੀਹਾਂ ਕੁ ਦਿਨਾਂ ਦਾ ਸੂਆ ਤੇ ਦਸ ਗਿਆਰਾਂ, ਜਿਹੜਾ ਮੇਰਾ ਭਰਾ ਨਾਰਮਲੀ ਕੋਈ ਦਸ ਗਿਆਰਾਂ ਦਸ ਗਿਆਰਾਂ ਵਾਲੇ ਦੁੱਧ ਪਸ਼ੂ ਦੁੱਧ ਖਰੀਦਣਾ ਚਾਹੁੰਦਾ, ਠੀਕ ਹੈ ਜੀ, ਤੇ ਜ਼ਰੂਰ ਹੱਥ ਤੁਸੀਂ ਪਾ ਸਕਦੇ ਜੀ।
ਤੇ ਇਹ ਇਹ ਜੋੜਾ ਇੱਕੇ ਘਰੋਂ ਆਇਆ ਏ। ਗੱਲ ਸੰਧੂ ਸਾਹਿਬ ਆਪਾਂ ਫੇਰ ਕਰਦੇ ਆ ਵੀ ਸਾਂਭ ਸੰਭਾਲ ਦੇਖੋ ਇੱਕੋ ਜੀ ਆ, ਤੇਰਾਂ ਚੌਦਾਂ ਤੇ ਦੋਵੇਂ ਚੱਲਦੀਆਂ ਏ।
ਠੀਕ ਆ ਵੀ। ਹਾਂ, ਨਹੀਂ ਪਲੀਆਂ ਸਭੀਆਂ ਨੇ ਦੋਵੇਂ। ਹਾਂ ਠੀਕ ਆ,
ਤੇ ਆਪਾਂ ਡਾਇਰੈਕਟਲੀ ਜੀ ਇਹ ਗੱਲ ਕਰ ਸਕਦੇ ਆ ਵੀ ਇੱਕੋ ਜੀ ਸਾਂਭ ਸੰਭਾਲ ਤੋਂ ਪਸ਼ੂ ਆ।
ਬਿਲਕੁਲ।
ਬਾਕੀ ਰੇਟ ਸੰਧੂ ਸਾਹਿਬ ਇਹਦਾ ਜਿਹੜਾ ਵਾ ਸਾਢੇ ਬਾਨਵੇਂ ਹਜ਼ਾਰ, ਉਹਦੇ ਚ ਮਾਨਦਾਨ ਕੀਤਾ ਜਾਊ।
ਸਾਢੇ ਬਾਨਵੇਂ, ਠੀਕ ਆ ਬਾਈ। ਲਓ ਵੀ ਸਾਢੇ ਬਾਨਵੇਂ ਹਜ਼ਾਰ ਦੇ ਵਿੱਚੋਂ ਮਾਨਤਨ ਹੋ ਜਾਊਗਾ, ਠੀਕ ਆ ਜੀ। ਬਾਕੀ ਦੋਵੇਂ ਜਿਹੜੀਆਂ ਐਂਡ ਤੇ ਆਪਾਂ ਤੀਜੇ ਚੌਥੇ ਨੰਬਰ ਤੇ ਤੁਹਾਨੂੰ ਇਹ ਮੱਝਾਂ ਦਿਖਾਉਣ ਡਏ, ਇੱਕ ਤੀਜੇ ਸੂਏ ਜਿਹੜੀ ਆ ਤੁਹਾਨੂੰ ਦਿਖਾ ਦਿੱਤੀ ਆ, ਤੇ ਜਿਹੜੀ ਇੱਕ ਹੁਣ ਤੁਹਾਨੂੰ ਦਿਖਾਉਣ ਡਏ ਆਪਾਂ, ਠੀਕ ਆ ਜੀ, ਸਾਗਰ ਲਾਸਟ ਦੇ ਵਿੱਚ।
ਸੰਧੂ ਸਾਹਿਬ ਇਹ ਵੀ ਤੀਜੇ ਸੂਏ ਦੇ ਵਿੱਚ ਆ, ਦੁੱਧ ਇਹਦੇ ਥੱਲੇ ਤੇਰਾਂ ਕਿਲੋ, ਜਿਹੜੀ ਪਹਿਲਾਂ ਵਿਖਾਈ ਇਹਦੇ ਥੱਲੇ ਚੌਦਾਂ ਕਿਲੋ ਸੀ।
ਹਾਂ ਠੀਕ ਆ ਬਾਈ।
ਤੇ ਚਲੋ ਉਹਦੇ ਥੱਲੇ ਹੁਣ ਦਸ ਗਿਆਰਾਂ ਵਾ, ਇਹਦੇ ਥੱਲੇ ਬਾਰਾਂ ਕੁ ਹੋਊਗਾ, ਬਾਰਾਂ ਸਾਢੇ ਬਾਰਾਂ, ਹਾਂ ਬਾਰਾਂ ਸਾਢੇ ਬਾਰਾਂ ਹੋਊਗਾ ਇਸ ਟਾਈਮ।
ਹਾਂ, ਇਹਦੇ ਬਾਰਾਂ ਬੂਰਾਂ ਦੇ ਲਾਗੇ। ਲਓ ਵੀ ਬਾਰਾਂ ਬੂਰਾ ਦੋਸਤੋ ਟੱਚ ਕਰਦੀ ਪਈ, ਬਾਰਾਂ ਜਾਂ ਬਾਰਾਂ ਤੋਂ ਮਾੜਾ ਪਲੱਸ ਵੀ ਕੋਈ ਭਰਾ ਮੰਨ ਲੇ। ਇਹਨੂੰ ਅੱਜ ਦਿਨ ਕਿੰਨੇ ਹੋ ਗਏ ਹਰਵੇਲ?
ਸੰਧੂ ਸਾਹਿਬ ਸੇਮ ਹੀ ਟਾਈਮ ਇਹਨਾਂ ਦੋਵਾਂ ਨੂੰ, ਕੋਈ ਪੰਦਰਾਂ ਵੀਹ ਵੀ ਦਿਨ ਦੀਆਂ,
ਵੀ ਵੀਹਾਂ ਵੀਹਾਂ ਦਿਨਾਂ ਦੀਆਂ। ਲਓ ਵੀ ਮੱਝਾਂ ਦੋਵੇਂ ਦੋਸਤੋ ਵੀਹਾਂ ਵੀਹਾਂ ਦਿਨਾਂ ਦੀਆਂ ਸੂਈਆਂ, ਤੇ ਸੂਏ ਵੀ ਇਹਨਾਂ ਦੇ ਤੀਜੇ ਤੀਜੇ ਹੀ ਆ, ਠੀਕ ਆ।
ਤੇ ਨਿੱਗਰ ਦੋਵੇਂ ਜ਼ਿਆਦੀਆਂ।
ਹਾਂ, ਕਰੋ ਚੈੱਕ ਵੀ। ਸੋ ਬਾਰਾਂ ਲੀਟਰ ਇਸ ਵਕਤ ਦੇ ਥੱਲੇ ਦੁੱਧ ਹਾਜ਼ਰ ਆ, ਠੀਕ ਆ ਜੀ।
ਸੰਧੂ ਸਾਹਿਬ ਮੈਂ ਇੰਨਾ ਕੁ ਜ਼ਰੂਰ ਦਾਅਵਾ ਕਰ ਸਕਦਾ ਇਹਨਾਂ ਦੋਵਾਂ ਮੱਝਾਂ ਦੇ ਕਿ ਜਦੋਂ, ਕਿਉਂਕਿ ਜੇ ਉਹਨਾਂ ਦੇ ਘਰੇ ਦੇ ਸਕਦੇ ਆ ਤਾਂ ਆਪਣੇ ਘਰੇ ਵੀ ਜਿੱਦਣ ਇਹਨਾਂ ਦਾ ਪੂਰਾ ਜਿੱਥੇ ਵੀ ਜਾਂਦੀਆਂ ਦੋ ਚਾਰ ਪੰਜ ਦਸ ਦਿਨ ਬਾਅਦ ਆ ਜਿਹੜਾ ਆਪਦੇ ਦੁੱਧ ਲੈਵਲ ਤੇ ਜਾਣਗੀਆਂ।
ਆ ਹਾਂ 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 ਠੀਕ ਆ ਬਾਈ,
ਤੇ ਬਾਕੀ ਰੇਟ ਇਹਨਾਂ ਦੇ ਬਿਲਕੁਲ ਜਾਇਜ਼ ਰਹਿਣਗੇ, ਕਿਉਂਕਿ ਲੰਬਾਈ ਮੱਝ ਦੀ ਦੇਖੋ, ਇਹਦੇ ਮਗਰ ਕੱਟੀ ਆ ਗਈ ਹੈ ਜੀ।
ਠੀਕ ਆ। ਇਹਦੇ ਮਗਰ ਵੀ ਕੱਟਾ ਸੀਗਾ, ਕੱਟੀ ਆ। ਲਓ ਵੀ ਮਗਰ ਕੱਟੀ ਆ, ਮੂੰਹ ਮੱਥੇ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਨੇ ਆ, ਵੇਖੋ ਜੀ, ਠੀਕ ਆ ਜੀ।
ਹਾਂ, ਪੂਰੀ ਨਿੱਗਰ ਆ, ਪੂਰੇ ਠੋਸ ਲੇਵੇ ਦੇ ਵਿੱਚ ਆ,
ਮੱਝਾਂ ਦੁੱਧ ਵਾਲੀਆਂ ਦੋਵੇਂ ਤੀਜੇ ਨੰਬਰ ਤੇ ਚੌਥੇ ਨੰਬਰ ਤੇ ਜਿਹੜੀ ਹੋਇਆ ਆਪਾਂ ਤੁਹਾਨੂੰ ਮੱਝ ਦਿਖਾਉਂਦੇ, ਦੋਵੇਂ ਦੁੱਧ ਵਾਲੀਆਂ ਮੱਝਾਂ ਨੇ, ਗਿਆਰਾਂ ਬਾਰਾਂ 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 ਲੀਟਰ ਚਵਾਉਣ ਵਾਲੀਆਂ ਨੇ। ਇਹ ਤਾਂ ਤਕਰੀਬਨ ਬਾਰਾਂ ਲੀਟਰ ਹੁਣ ਚਵਾ ਹੀ ਰਹੀ ਆ, ਠੀਕ ਆ।
ਪੂਰੀਆਂ ਨਿੱਗਰ।
ਆਹ ਦੇਖੋ,
ਬਾਕੀ ਲੰਬਾਈ ਮੱਝਾਂ ਦੀ ਚੰਗੀ ਆ, ਵੇਟ ਚੰਗਾ ਤੇ ਚਵਾ ਦੋਨਾਂ ਨੂੰ ਬਹੁਤ ਵਧੀਆ, ਫੁੱਲ ਕੱਦ ਦੇ ਵਿੱਚ ਨੇ।
ਆਹ ਹਾਂ ਬਹੁਤ ਵਧੀਆ, ਠੀਕ ਆ ਜੀ। ਸੋ ਇਹ ਕੱਟੀ ਆ ਮਗਰ ਇਹਦੇ, ਜਿਹੜੀ ਆ ਤੁਸੀਂ ਮਗਰ ਬੱਚਾ ਦੇਖ ਰਹੇ ਜੀ, ਆਹ ਕੱਟੀ ਆ ਗਈ ਆ ਇਸੇ ਮੈਂਹ ਦੀ।
ਇਹ ਕੱਟੀ ਆ
ਤੇ ਤਕਰੀਬਨ ਦੋਸਤੋ ਦੋਵੇਂ ਤੀਜੇ ਤੀਜੇ ਸੂਏ ਆ, ਮੱਝਾਂ ਕਿਸੇ ਭਰਾ ਨੇ ਜੋੜੀ ਪਾਉਣੀ ਹੈ ਤੇ ਗਿਆਰਾਂ ਬਾਰਾਂ ਬਾਰਾਂ ਲੀਟਰ ਤਕਰੀਬਨ ਦੋ ਥੱਲੇ ਹੀ ਆ।
ਸੰਧੂ ਸਾਹਿਬ ਡੇਅਰੀ ਦੇ ਪਰਪਜ਼ ਨੂੰ, ਕਿਉਂਕਿ ਵੇਟ ਹੀ ਇਹਨਾਂ ਨੂੰ ਬਹੁਤ ਜ਼ਿਆਦਾ ਮੱਝਾਂ ਦੋਵਾਂ ਨੂੰ ਲੱਗਾ, ਭਾਰ ਦੇ ਵਿੱਚ ਹੀ ਇਸ ਟਾਈਮ ਮਤਲਬ ਪੰਜਾਹ ਸੱਠ ਦੀਆਂ ਹੈਗੀਆਂ।
ਹਾਂ ਬਿਲਕੁਲ ਬਿਲਕੁਲ। ਲਓ ਵੀ ਬੜੀਆਂ ਪਲੀਆਂ ਪਲੀਤੀਆਂ ਨੇ, ਫੁੱਲ ਰਾਜੀ ਆ, ਵਜਨ ਲੋਡ ਦੇ ਵਿੱਚ ਆ, ਠੀਕ ਆ ਜੀ।
ਤੇ ਗੱਲ ਕਰੀਏ ਜੇ ਸੰਧੂ ਸਾਹਿਬ ਸਿੰਗ ਦਾ ਕਿਸੇ ਦਾ ਖੋਪ ਲੱਥਾ ਚਾਹੇ ਕੁਛ, ਤਾਂ ਹੀ ਇਹਨਾਂ ਦੇ ਜਿਹੜੇ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੇਟ ਘੱਟ ਨੇ, ਨਹੀਂ ਤਾਂ ਇਹੀ ਇੱਕ ਲੱਖ ਦਸ ਪੰਦਰਾਂ ਵੀਹ ਤੇ ਜਾਂਦੀਆਂ
ਤਾਂ ਬਿਲਕੁਲ ਬਿਲਕੁਲ। ਹਾਂ ਚਲ ਹਰ ਵੇਲੇ ਆਪਾਂ ਨਾਰਮਲੀ ਕਰਦੇ ਆ, ਇਹ ਵੀ ਚੀਜ਼ਾਂ ਵਟਾ ਲਾਉਂਦੀਆਂ ਨੇ, ਪਰ ਨਾਰਮਲੀ ਚਲੋ ਦੁੱਧ ਜਿਹੜੇ ਵੀਰ ਨੇ ਦੁੱਧ ਪਰਪਸ ਵਾਸਤੇ ਖਰੀਦਣਾ ਉਹ ਪਸ਼ੂ ਚੰਗੇ ਆ, ਉਹਨਾਂ ਨੂੰ ਸਿੰਗ ਮਾੜਾ ਮੋੜ ਦੇ ਵੇਖਣਾ ਚਾਹੀਦਾ।
ਲਾਉਂਦੀਆਂ। ਬਿਲਕੁਲ ਸੰਧੂ ਸਾਹਿਬ, ਡੇਅਰੀ ਦੇ ਪਰਪਸ ਨੂੰ ਘਰੇ ਜਿੰਨੇ ਦੁੱਧ ਸਿੰਘਾਂ ਨੇ ਤਾਂ ਸਿੰਗ ਸੰਧੂ ਸਾਹਿਬ ਮੰਨ ਕੇ ਚੱਲੋ ਆਪਾਂ ਕੁੰਡੀ ਖਰੀਦ ਲੈਂਦੇ ਆ ਜਿਹੜੀ, ਜੇ ਜਾ ਕੇ ਅੱਜ ਹੀ ਸ਼ਾਮ ਨੂੰ ਕਿਸੇ ਪਸ਼ੂ ਨਾਲ ਭਿੜ ਪਈ, ਖੁਰਲੀ 'ਚ ਫਸ ਗਿਆ, ਰੁੱਖ 'ਚ ਫਸ ਗਿਆ ਹਨਾ, ਤਾਂ ਟੁੱਟ ਗਿਆ ਤੇ ਉਹਦੇ ਵਿੱਚ ਹਨਾ ਕੋਈ ਕੁਛ ਵੀ ਕਾਰਨ ਹੋ ਸਕਦਾ
ਹਾਂ ਹਾਂ ਹੂੰ ਹਾਂ, ਇਹ ਤਾਂ ਅਨਫੋਰਚੂਨੇਟਲੀ ਚਲੋ ਕੁਝ ਵੀ ਕਾਰਨ ਬਣ ਸਕਦਾ। ਮੱਝਾਂ ਕੋਲੇ ਬੰਨੀਆਂ ਹੁੰਦੀਆਂ, ਕਿਹੜਾ ਬੰਦਾ ਹੀ ਆਸੇ-ਪਾਸੇ ਗਿਆ ਹੁੰਦਾ ਹੈ।
ਗਿਆ ਹੁੰਦਾ। ਤੇ ਰੇਟ ਸੰਧੂ ਸਾਹਿਬ ਇਹਦਾ ਜਿਹੜਾ ਸਾਢੇ ਛਿਆਨਵੇਂ ਹਜ਼ਾਰ, ਉਹ ਚੋਂ ਮਾਨਤਾਨ ਥੋੜਾ ਬਹੁਤਾ ਬਿਲਕੁਲ ਛੋਟਾ ਸਾਰੇ ਪਸ਼ੂਆਂ ਚੋਂ ਆਪਾਂ ਜ਼ਰੂਰ ਕਰਾਂਗੇ ਘਰੇ ਆਇਆਂ ਦੀਆਂ।
ਸਾਢੇ ਛਿਆਨਵੇਂ, ਠੀਕ ਹੈ ਬਈ। ਲਓ ਵੀ ਸਾਢੇ ਛਿਆਨਵੇਂ ਹਜ਼ਾਰ ਦੇ ਵਿੱਚ ਇਹ ਮੱਝ ਮਿਲ ਜੂਗੀ ਤੁਹਾਨੂੰ।
ਤੇ
ਬਾਰਾਂ ਸੀਰੀ ਹੈ ਇਸ ਵਕਤ, ਬਾਰਾਂ ਜਾਂ ਬਾਰਾਂ ਤੋਂ ਪਲੱਸ ਦੁੱਧ ਹੀ ਇਹਦੇ ਥੱਲੇ ਹਾਜ਼ਰ ਆ।
ਇਹ ਸੰਧੂ ਸਾਹਿਬ ਚੌਦਾਂ ਵੀ ਇਹਦੇ ਥੱਲੇ ਸੀ ਦੱਸੀਏ, ਸਾਹੀਵਾਲ ਦੇ ਵਿੱਚ ਆ, ਠੀਕ ਆ।
ਠੀਕ ਆ। ਹਾਂ ਹਾਂ
ਬਿਲਕੁਲ ਚੌੜਾ ਕੰਨ ਤੇ ਧੁੰਨ ਤੇ ਥਣ ਜਿਹੜਾ ਇਹਨੂੰ ਦੋਹਰਾ ਥਣ ਮੁੱਠੀ ਵਾਲਾ ਜਿਹੜਾ ਲੱਗਾ ਝਾਲਰ, ਤੇ ਬਿਲਕੁਲ ਜਿਹੜੀ ਇਹਦੀ ਸੂਹ ਆ ਅਸਲ ਸਾਹੀਵਾਲ ਦੀ ਜਿਹੜੀ ਨਿਸ਼ਾਨੀ, ਕਿਉਂਕਿ ਸਾਹੀਵਾਲ ਦੇ ਦੋ ਤਿੰਨ ਰੰਗ ਹੀ ਆਉਂਦੇ ਆ, ਚੀਨਾ ਤੇ ਇਹ ਜਿਹੜਾ ਬਲੈਕ ਦੇ ਵਿੱਚ ਆ ਗਿਆ ਜਾਂ ਥੋੜਾ ਕਾਫੀ ਸ਼ੇਡ ਦੇ ਵਿੱਚ
ਠੀਕ ਆ ਬਈ। ਹਾਂ ਹੂੰ ਬਿਲਕੁਲ ਜੀ। ਲਓ ਵੀ ਕਰੋ ਚੈੱਕ, ਠੀਕ ਹੈ ਜੀ। ਬੱਚਾ ਦੇ ਮਗਰ ਬੱਚਾ, ਇਹਨੂੰ ਅੱਜ ਸਮਾਂ ਕਿੰਨਾ ਹੋ ਗਿਆ ਹਰਵੇਲ ਸਿੰਘ ਨੂੰ?
ਵੱਛਾ ਆ ਗਿਆ ਜੀ। ਸਮਾਂ ਅੱਜ ਇਹਨੂੰ ਸੰਧੂ ਸਾਹਿਬ ਤੀਜਾ ਦਿਨ ਆ, ਤੀਜੇ ਦਿਨ ਦੇ ਵਿੱਚ ਚੌਦਾਂ ਤੋਂ ਪੰਦਰਾਂ ਕਿਲੋ ਬੋਲਾ ਬੋਲਾ।
ਬੋਲਾ ਹੀ ਆ। ਲਓ ਵੀ ਹੈ ਵੈੜ ਆ ਦੋਸਤੋ, ਪਰ ਭੁਲੇਖਾ ਮੱਝਾਂ ਦਾ ਹੀ ਪਾਉਂਦੀ ਆ ਵੀ, ਪਲੀ ਸਾਂਭੀ ਪੂਰੀ ਆ। ਤੇ ਬਾਕੀ ਲੰਬਾਈ ਲੰਬੂਈ ਤੁਸੀਂ ਚੈੱਕ ਕਰ ਲਓ, ਜਿਹਨੂੰ ਆਪਾਂ ਵੇਲ ਕਹਿੰਦੇ ਨੇ, ਵੇਲ ਬੂਲ ਬਹੁਤ ਜ਼ਿਆਦੀ ਆ।
ਫੇਰ ਸੰਧੂ ਸਾਹਿਬ ਗਰਮੀ ਦੇ ਪੱਖ ਨੂੰ ਬਹੁਤ ਤਗੜੀ ਰਹੀ ਇਹ ਮੱਝ ਹੀ ਆ,
ਸੋ ਕੱਦ ਵੀ ਬਹੁਤ ਸੋਹਣਾ। ਹਾਂ, ਇਹਨੂੰ ਗਰਮੀ ਗੁਰਮੀ ਨਾਲ ਮਤਲਬ ਵੀ ਕੋਈ ਨਹੀਂ ਕਰਮ ਵਾਲੀ ਨੂੰ।
ਕੋਈ ਇਹਨੂੰ ਗਰਮੀ ਨਾਲ ਲੈਣ ਦੇਣ ਨਹੀਂ।
ਸੋ ਪੰਦਰਾਂ ਚੌਦਾਂ ਪੰਦਰਾਂ ਚੌਦਾਂ ਲੀਟਰ ਤੋਂ ਸਟਾਰਟਿੰਗ ਹੀ ਆ, ਠੀਕ ਹੈ ਜੀ, ਇਸ ਵਕਤ ਤਿੰਨ ਦਿਨਾਂ ਦੀ ਸੂਈ
ਸਟਾਰਟਿੰਗ ਆ ਸੰਧੂ ਸਾਹਿਬ ਵੀਹ ਕਿਲੋ ਤੇ ਜਿਹੜੇ ਆਪਾਂ ਪਰਿਵਾਰ ਤੋਂ ਖਰੀਦੀ ਆ, ਵੀਹ ਕਿਲੋ ਦੀ ਗਾਰੰਟੀ ਦਿੱਤੀ ਉਹਨਾਂ ਨੇ ਜੀ।
ਆ। ਠੀਕ ਹੈ ਬਈ।
ਤੇ ਠੰਡੀ ਠੁੰਡੀ ਇੰਨੀ ਕੁ ਜ਼ਿਆਦੀ ਵੀ ਲੋੜ ਤੋਂ ਵੱਧ,
ਨਹੀਂ ਵੈੜ ਬੜੀ ਖਾਸ ਆ, ਗੋਲਗਾ ਵੀ ਬਹੁਤ ਜ਼ਿਆਦਾ ਕਾਇਮ ਲੱਗਾ ਇਹਨੂੰ, ਥਣ ਥੁਣ ਬਹੁਤ ਜ਼ਿਆਦਾ।
ਤੇ ਪੂਰੀ ਜੰਮੀ ਬਲੀ, ਫਿਰ ਠੰਡੀ।
ਦੇਖੋ ਜੀ
ਇੱਧਰ ਵੇਖੋ ਦੋਹਰਾ ਥਣ, ਕਿੱਥੋਂ ਲੇਵਾ ਸ਼ੁਰੂ ਹੋ ਗਿਆ ਕਿੱਥੇ ਜਾ ਕੇ, ਫਿਰ ਲੇਵਾ ਵੀ ਨਿੱਗਰ।
ਬਹੁਤ ਸੋਹਣਾ ਥਣ, ਠੀਕ ਹੈ ਜੀ, ਮੋਟਾ ਥਾਣਾ। ਬਾਕੀ ਇੱਧਰ ਆਹ ਵੇਖੋ, ਕਰੋ ਚੈੱਕ,
ਇੱਧਰ ਦੀ ਵੀ ਦਿਖਾਓ, ਠੀਕ ਆ, ਠੰਡੀ ਪੂਰੀ।
ਬਹੁਤ ਸੋਹਣਾ ਗੋਲਗਲ ਬਹੁਤ ਜ਼ਿਆਦਾ ਵਧੀਆ, ਠੀਕ ਹੈ।
ਇਹਨੂੰ ਜਿੱਥੇ ਮਰਜ਼ੀ ਬੰਨ ਕੇ ਚੋਲੋ, ਫਿਰ ਗਰਮੀ ਦੇ ਵਿੱਚ ਰੁੱਖਾਂ ਥੱਲੇ ਵੀ ਬੰਨ ਛੱਡੋ, ਧੁੱਪ ਛਾਂ ਨਾਲ ਵੀ ਮਤਲਬ ਨਹੀਂ।
ਹਾਂ ਹਾਂ
ਵੀਹ ਕਿਲੋ ਦੁੱਧ ਤੇ ਰੇਟ ਇਹਦਾ ਸੰਧੂ ਸਾਹਿਬ ਜੇ ਵੀਹ ਆ, ਮੱਝਾਂ ਵਾਲੇ ਚ ਮੱਝ ਚ ਦੁੱਧ ਪਾ ਕੇ ਇਹਦਾ ਵਿਕਦਾ,
ਨਾ ਬਿਲਕੁਲ। ਲਓ ਵੀ ਠੀਕ ਹੈ ਜੀ। ਸੋ ਬਾਕੀ ਫੀਲਿੰਗ ਜਿਹੜੀ ਦੋਸਤੋ ਕਿਸੇ ਭਰਾ ਨੂੰ ਮੱਝ ਦੀ ਆਉਣੀ ਹੈ, ਕਿਉਂਕਿ ਚਿੱਟਾ ਦੁੱਧ ਬਿਲਕੁਲ ਫੈਟ ਫੂਡ ਵੀ ਇਕੁਅਲ ਹੁੰਦੀ ਆ ਮੱਝਾਂ ਦੇ ਬਰਾਬਰ ਹੀ ਇਹਨਾਂ ਵਹਿੜਾਂ ਦੀ। ਤੇ ਸਾਹੀਵਾਲ ਦੇ ਵਿੱਚ ਜਿਹੜੀ ਇਹ ਵਹਿੜ ਆ ਗਈ, ਠੀਕ ਹੈ ਜੀ।
ਤੇ ਫਿਰ ਠੰਡੀ ਪੂਰੀ।
ਆਹ ਦੇਖੋ,
ਦੂਜੇ ਸੂਏ ਦੇ ਵਿੱਚ ਹੀ ਆ ਸੰਧੂ ਸਾਹਿਬ, ਕੋਈ ਤੀਜਾ ਵੀ ਨਾ ਮੰਨੇ ਕਿਉਂਕਿ ਘਰੋਂ ਖਰੀਦੀ ਆ, ਬਿਲਕੁਲ ਆਪਦੇ ਖਾਸ ਬੰਦਿਆਂ ਕੋਲੋਂ।
ਹਾਂ ਠੀਕ ਆ ਬਈ।
ਫਿਰ ਕੋਈ ਕਾਲਾਪਨ ਨਹੀਂ ਵੇਖੋ।
ਚਵਾਈ ਚਵੂਈ ਹਰਵੇਲ ਇਸੇ ਤਰ੍ਹਾਂ ਕਿ ਵਗਾ ਵਗਾ ਮਾੜਾ ਮੋੜ ਲਾਉਣੇ ਆ?
ਚਵਾਈ ਮੈਂ ਕਹਿੰਦਾ ਇਹਦੀ ਫੱਟੀ ਵਾਲੀ ਧਾਰ ਉਂਗਲ ਵਰਗੀ।
ਅੱਛਾ, ਵੀ ਰੱਸੀ ਵਗਾ ਪਾਉਣਾ ਲੋੜ ਕਿਸੇ ਪਾ ਲਵੇ।
ਮੈਂ ਉਹ ਉਹ ਸੰਧੂ ਸਾਹਿਬ ਆਪਦੀ ਇੱਛਾ ਵਾ, ਪਾਉਣਾ ਚਾਹੇ ਨਹੀਂ ਪਾਉਣਾ,
ਹਾਂ, ਬਸ ਜਿੱਥੇ ਕੱਢ ਕੇ ਲੱਤ ਖੜ ਗਈ ਉੱਥੋਂ ਹਿੱਲਦੀ ਨਹੀਂ।
ਖੜ ਗਈ। ਬਾਕੀ ਚਲੋ ਅਜੇ ਥੋੜਾ ਬਹੁਤਾ ਪਸ਼ੂ ਸੂਇਆ ਦਾ ਔਲ ਦਾ ਤੇ ਮਾੜਾ ਮੋਟਾ ਕਹਿ ਨਹੀਂ ਸਕਦੇ, ਪਰ ਨਹੀਂ ਬਿਲਕੁਲ ਜਿਹੜਾ ਇਹ ਨਹੀਂ ਕਿ ਆਪਾਂ ਕੱਪਾਂ ਨਾਲ ਚੋਵਾਂਗੇ, ਆਰਾਮ ਨਾਲ ਦੋ ਹੱਥਾਂ ਨਾਲ ਬਾਲਟੀ ਰੱਖ ਕੇ ਫੱਟੀ ਲਾ ਕੇ।
ਹਾਂ ਠੀਕ ਆ, ਹਾਂ ਠੀਕ ਹੈ। ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਵੈੜ ਆ ਦੋਸਤੋ, ਵੈੜ ਵੀ ਬੜੀ ਖਾਸ ਆ, ਤਕਰੀਬਨ ਮੱਝਾਂ ਦੇ ਬਰਾਬਰੀ ਕਰਨ ਵਾਲੀ ਸ਼ੈ ਆ, ਠੀਕ ਹੈ ਜੀ।
ਤੇ ਠੰਡੀ ਬੜੀ ਸੰਧੂ
ਆ ਵੇਖੋ ਚੱਡਾ ਵੇਖੋ ਤੁਸੀਂ, ਬਿਲਕੁਲ ਸੂਹ ਨਾਲ ਜਿਹੜਾ ਲੇਵਾ ਲਾਈ ਖੜੀ ਕਰਮਾਂ ਵਾਲੀ।
ਤੇ ਮਾਝਾ
ਅੱਜ ਪੰਦਰਾਂ ਚੌਦਾਂ ਪੰਦਰਾਂ ਚੌਦਾਂ ਲੀਟਰ ਸਟਾਰਟਿੰਗ ਹੀ ਅੱਜ ਬੋਲਾ।
ਤੇ ਗੋਕਾ ਨਹੀਂ ਹੈ ਮਾਝਾ ਸੰਧੂ ਸਾਹਿਬ, ਇਹਦੇ ਉੱਤੇ ਦੋ ਜਵਾਕ ਵੀ ਪਾ ਦੋਗੇ ਨਾ ਤਾਂ ਵੀ ਨਹੀਂ ਕਿਤੇ।
ਆ ਵੀ ਜੰਪ ਵਾਲੀ ਬੜਾ ਲੱਗਾ ਕਰਮਾਂ ਵਾਲੀ ਨੂੰ।
ਬਿਲਕੁਲ ਬੱਚਾ ਆ ਗਿਆ ਤੇ ਬੱਚਾ ਵੀ ਕਿਤੇ ਤਾਂ ਠਾ ਹੋ ਜਾਊਗਾ ਤੇ ਮੈਨੂੰ ਨਹੀਂ ਲੱਗਦਾ ਕਿ ਲੱਤ ਮਾਰੂਗੀ।
ਤੇ ਆਹ ਮਗਰ ਬੱਚਾ ਆ ਗਿਆ। ਲਓ ਜੀ, ਇਹ ਬੱਚਾ ਮਗਰ, ਠੀਕ ਹੈ ਜੀ। ਹਾਂ, ਆਪਾਂ ਏਡੀ ਦੂਰੋਂ ਤੋਰ ਕੇ ਲੈਣ ਦੀ ਕੋਈ ਕਾਹਲੀ ਪਈ ਨਹੀਂ ਵੀ ਬੱਚੇ ਭੱਜ ਕੇ ਆਉਂਦੀ ਹੋਵੇ।
ਪਈ ਨਹੀਂ, ਬਿਲਕੁਲ ਨਹੀਂ। ਤੇ ਅੱਜ ਤੀਜੇ ਦਿਨ ਦੇ ਵਿੱਚ ਆ, ਠੀਕ ਆ, ਬੋਲਾ ਚੌਦਾਂ ਪੰਦਰਾਂ ਕਿਲੋ।
ਹਾਂ ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਰੇਟ ਇਹਦਾ ਬਿਲਕੁਲ ਆਪਾਂ ਜਾਇਜ਼ ਰੱਖਾਂਗੇ, ਜਿਹੜਾ ਲੈ ਦੇ ਵਾਲੀ ਗੱਲ ਕਰਾਂਗੇ, ਛੋੜ ਛੱਪਾ ਜ਼ਰੂਰ ਕਰਾਂਗੇ, ਸਾਢੇ ਸਤਾਹਠ ਹਜ਼ਾਰ।
ਆ ਆ ਕੀ ਰਹੂਗਾ? ਸਾਢੇ ਸਤਾਹਠ।
ਠੀਕ ਹੈ, ਵਿੱਚੋਂ ਛੋੜ ਜ਼ਰੂਰ ਹੋਊਗੀ, ਭਾਵੇਂ ਪਝੱਤਰ ਵੀ ਕਰਦੇ ਤਾਂ ਵੀ ਵਿਕਦੀ।
ਹਾਂ ਵਾਹ, ਬਿਲਕੁਲ। ਲਓ ਵੀ ਸਾਢੇ ਸਤਾਹਠ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਠੀਕ ਹੈ ਜੀ। ਠੰਡੀ ਸੀਲ ਸਲੱਗ ਤੇ ਕੋਈ ਜਿਹੜੀ ਦੋਸਤੋ ਡਰਾਕਲ ਛਟਾਕਲ ਜੀ ਨਹੀਂ ਕਰਮਾਂ ਦੀ, ਠੀਕ ਹੈ ਜੀ। ਬੱਚਾ ਇੱਥੇ ਬੰਨਿਆ, ਕੋਈ ਕਾਹਲੀ ਨਹੀਂ ਹੈ, ਠੀਕ ਹੈ ਜੀ। ਇਮਾਨਦਾਰੀ ਨਾਲ ਤੁਰ ਕੇ ਆਈ ਹੈ, ਠੀਕ ਹੈ।
ਦੇਖੋ ਧੁੰਨ ਵਿਖਾਓ, ਬਿਲਕੁਲ ਕੋਈ ਇਹ ਨਹੀਂ ਸੱਜਣ ਕਹਿ ਸਕਦਾ ਕਿ ਇਹ ਕਿਤੇ ਕ੍ਰਾਸ ਚ ਆ ਗਈ, ਕ੍ਰਾਸ ਚ ਨਹੀਂ, ਬਿਲਕੁਲ ਸਾਹੀਵਾਲ ਚ।
ਆਹ ਦੇਖੋ ਜੀ, ਬਹੁਤ ਵਧੀਆ, ਠੀਕ ਹੈ ਜੀ। ਸੋ ਇਹ ਅੱਜ ਦੋਸਤੋ ਨਾਗ ਨੇ, ਠੀਕ ਹੈ ਜੀ, ਹਰਵੇਲ ਦੇ ਕੋਲ। ਟੋਟਲ ਪੰਜ ਪਸ਼ੂ ਦਿਖਾਏ ਆ ਤੁਹਾਨੂੰ, ਠੀਕ ਹੈ ਜੀ। ਸਾਰੇ ਸੂਏ ਸਵਾਏ ਆ, ਤਕਰੀਬਨ ਕੋਈ ਵੀਹ ਦਿਨਾਂ ਦਾ, ਕੋਈ ਵੀਹ ਤੋਂ ਅੰਦਰ। ਇੱਕ ਮੱਝ ਆਪਾਂ ਤੁਹਾਨੂੰ ਦਿਖਾਈ ਕੋਈ ਢਾਈਆਂ ਕੁ ਮਹੀਨਿਆਂ ਦੀ, ਜਿਹੜੀ ਅੱਗੇ ਬਣੀ ਸਰੀ ਵੀ ਆ, ਕੋਈ ਵੀਹ ਕੁ ਦਿਨਾਂ ਦੀ। ਇਹ ਰਕਮ ਦੇ ਪਸ਼ੂ ਆ, ਠੀਕ ਹੈ ਜੀ। ਜਿਹੜੇ ਬੱਚੇ ਪ੍ਰੋਪਰ ਉਹ ਵੀ ਤੁਹਾਨੂੰ ਦਿਖਾਏ ਆ। ਦੁੱਧ ਦੱਸ ਦਿੱਤਾ, ਰੇਟ ਦੱਸ ਦਿੱਤਾ, ਬਾਕੀ ਚੰਗੇ ਪਸ਼ੂ ਆ। ਕਿਸੇ ਭਰਾ ਨੇ ਨਾਰਮਲੀ, ਠੀਕ ਹੈ ਜੀ, ਜਿੰਨੇ ਜਿੰਨੇ ਪੈਸੇ ਲਾਉਣੇ ਆ ਉਸ ਅਕੋਰਡਿੰਗ ਤੁਸੀਂ ਪਸ਼ੂ ਦੀ ਖਰੀਦਦਾਰੀ ਕਰ ਲਿਓ। ਹਰਵੇਲ ਵੀਰੇ ਇੱਕ ਨੰਬਰ ਬੋਲ ਆਪਦੇ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਲਓ ਵੀ ਭਰਾਵੋ, ਇਹ ਗੱਲਬਾਤ ਸੀ, ਠੀਕ ਹੈ ਜੀ। ਬਾਕੀ ਮੇਰਾ ਭਰਾ ਇੱਥੇ ਵਿਜ਼ਿਟ ਕਰੋ, ਆਣ ਕੇ ਆਪਣੀ ਤਸੱਲੀ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਧਰਮ।